ਉਹਨਾਂ ਨੇ ਕੋਈ ਕਾਗਜ਼ ਪੱਤਰ ਤੇ ਦਿਖਾਇਆ ਨਹੀਂ ਸਰ। ਜਿਹੜੇ ਫੈਂਸ ਦੀ ਗਲਤੀ ਕੀਤੀ ਹੁੰਦੀ ਹੈ, ਉਹ ਅਸੀਂ ਫੈਂਸ ਲਾਉਂਦੇ ਆ। ਜੇ ਕਾਗਜ਼ ਪੱਤਰ ਉਹਨਾਂ ਦੇ ਪੂਰੇ ਆ ਤੇ ਉਹਨਾਂ ਦਾ ਚਲਾਨ ਕੀਤਾ ਜਾਂਦਾ ਹੈ। ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਬੁਲਟ ਮੋਟਰਸਾਈਕਲ ਚਾਰ ਐਸ ਚੌਂਕ ਤੋਂ ਭਜਾ ਕੇ ਲੈ ਕੇ ਆਏ ਨੇ ਤੇ ਇਹਨਾਂ ਦਾ ਪਟਾਕੇ ਮਾਰਦੇ ਆ ਰਹੇ ਆ ਪਿੱਛੇ, ਤੇ ਇਹਨਾਂ ਨੇ ਰੋਕਿਆ ਨਹੀਂ ਹੈ। ਇਹਨਾਂ ਨੂੰ ਰੋਕਿਆ ਗਿਆ, ਇਹਨਾਂ ਨੇ ਰੋਕਿਆ ਨਹੀਂ ਆ। ਤੇ ਅਸੀਂ ਇੱਥੇ ਆ ਕੇ ਉਹਨਾਂ ਨੂੰ ਚੈੱਕ ਕੀਤਾ ਤੇ ਉਹਨਾਂ ਦੇ ਬੁਲਟ ਪਟਾਕੇ ਵੱਜ ਰਹੇ ਸੀ, ਤੇ ਅਸੀਂ ਉਹਨਾਂ ਨੂੰ ਨਾ ਉਹਨਾਂ ਨੇ ਕੋਈ ਕਾਗਜ਼ ਪੱਤਰ ਦਿਖਾਇਆ, ਉਹਨੂੰ ਉਹਨੂੰ ਉਹ ਮੋਟਰਸਾਈਕਲ ਅਸੀਂ ਬਾਉਂਡ ਕਰ ਦਿੱਤਾ ਗਿਆ।
ਗੁਰੂ ਨਗਰੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਸਖਤੀ, ਜਿਸ ਤਰੀਕੇ ਦੇ ਨਾਲ ਬੀਤੇ ਕੁਝ ਦਿਨਾਂ ਤੋਂ ਜੋ ਟ੍ਰੈਫਿਕ ਰੂਲਸ ਨੂੰ ਲੈ ਕੇ ਜੋ ਲੋਕ ਰੂਲ ਤੋੜਦੇ ਦਿਖਾਈ ਦਿੰਦੇ ਆਏ ਨੇ, ਤਾਂ ਉਹਨਾਂ ਦੇ ਉੱਤੇ ਜਿਹੜੀ ਆ ਸਖਤ ਕਾਰਵਾਈ ਹੁਣ ਟ੍ਰੈਫਿਕ ਪੁਲਿਸ ਕਰਦੇ ਹੀ ਦਿਖਾਈ ਦੇ ਰਹੀ ਆ। ਤਾਂ ਖਾਸ ਤੌਰ ਦੇ ਉੱਤੇ ਬੁਲਟ ਚਾਲਕ ਜਿਹੜੇ ਹੈਗੇ ਨੇ, ਉਹਨਾਂ ਦੇ ਉੱਤੇ ਹੁਣ ਕਹਿ ਸਕਦੇ ਆ ਕਿ ਟ੍ਰੈਫਿਕ ਪੁਲਿਸ ਦੀ ਜਿਹੜੀ ਨਿਗਾਹ ਉਹਨਾਂ ਦੇ ਉੱਤੇ ਆ। ਤਾਂ ਹੁਣ ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਇਸ ਵਕਤ ਵੀ ਅਸੀਂ ਮੌਜੂਦ ਹੈਗੇ ਆ ਨੋਵਲਟੀ ਚੌਂਕ ਵਿਖੇ। ਤਾਂ ਜਿਸ ਤਰੀਕੇ ਦੇ ਨਾਲ ਪੁਲਿਸ ਦੇ ਜਿਹੜੇ ਅਧਿਕਾਰੀ ਹੈਗੇ ਨੇ, ਉਹਨਾਂ ਵੱਲੋਂ ਜਿਹੜਾ ਚੈਕਿੰਗ ਕੀਤੀ ਜਾ ਰਹੀ ਆ ਕੱਲੇ ਕੱਲੇ ਉਹਨਾਂ ਵਿਅਕਤੀਆਂ ਦੀ ਜਿਨ੍ਹਾਂ ਕੋਲ ਖਾਸ ਤੌਰ ਦੇ ਉੱਤੇ ਬੁਲਟ ਹੈਗਾ, ਤੇ ਨਾਲ ਦੀ ਨਾਲ ਜਿਹੜੇ ਰੂਲ ਤੋੜਦੇ ਦਿਖਾਈ ਦਿੰਦੇ ਨੇ। ਹਾਲਾਂਕਿ ਕੱਲ ਦੀ ਵੀ ਗੱਲ ਕਰੀਏ ਤਾਂ ਇੱਕ ਜ਼ਰੂਰ ਕਾਫੀ ਵੀਡੀਓ ਜਿਹੜੀ ਆ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਇੱਕ ਵਿਦਿਆਰਥੀ ਵੱਲੋਂ ਪੁਲਿਸ ਦੇ ਜਿਹੜੇ ਤਰਲੇ ਕੱਢੇ ਜਾ ਰਹੇ ਨੇ ਕਿ ਇਹ ਜੋ ਬੁਲਟ ਤੁਸੀਂ ਬਾਉਂਡ ਕਰ ਰਹੇ ਹੋ, ਮੇਰਾ ਬੁਲਟ ਨਹੀਂ ਹੈ, ਮੇਰੇ ਦੋਸਤ ਦਾ ਹੈ। ਤਾਂ ਜਿਨ੍ਹਾਂ ਅਧਿਕਾਰੀਆਂ ਵੱਲੋਂ ਉਹ ਚਲਾਨ ਕੀਤਾ ਗਿਆ ਜਾਂ ਬੁਲਟ ਬਾਉਂਡ ਕੀਤਾ ਗਿਆ, ਉਹ ਵੀ ਸਾਡੇ ਨਾਲ ਮੌਜੂਦ ਹੈਗੇ ਨੇ ਇੱਥੇ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਤਾਂ ਸਰ, ਜਿਸ ਤਰੀਕੇ ਦੇ ਨਾਲ ਕੱਲ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ, ਉਸ ਦੇ ਵਿੱਚ ਤੁਸੀਂ ਇੱਕ ਚਲਾਨ ਕੱਟਿਆ, ਚਲਾਨ ਕਹਿ ਸਕਦੇ ਕਿ ਬੌਂਡ ਕੀਤਾ ਬੁਲਟ, ਤਾਂ ਬੌਂਡ ਕਰਨ ਦਾ ਮੁੱਖ ਕਾਰਨ ਕੀ ਸੀ? ਉਹ ਵਿਦਿਆਰਥੀ ਵੱਲੋਂ ਕਾਫੀ ਤਰਲੇ ਵੀ ਕੱਢੇ ਜਾ ਰਹੇ ਤੁਹਾਡੇ।
ਉਹਨਾਂ ਨੇ ਕੋਈ ਕਾਗਜ਼ ਪੱਤਰ ਤੇ ਦਿਖਾਇਆ ਨਹੀਂ ਸਰ। ਜਿਹੜੇ ਫੈਂਸ ਦੀ ਗਲਤੀ ਕੀਤੀ ਹੁੰਦੀ ਹੈ, ਉਹ ਅਸੀਂ ਫੈਂਸ ਲਾਉਂਦੇ ਆ। ਜੇ ਕਾਗਜ਼ ਪੱਤਰ ਉਹਨਾਂ ਦੇ ਪੂਰੇ ਆ ਤੇ ਉਹਨਾਂ ਦਾ ਚਲਾਨ ਕੀਤਾ ਜਾਂਦਾ ਹੈ। ਹਾਂਜੀ।
ਤਾਂ ਜਿਸ ਤਰੀਕੇ ਦੇ ਨਾਲ ਉਹ ਵਿਦਿਆਰਥੀ ਸੀਗਾ, ਤਾਂ ਉਹਦੇ ਵੱਲੋਂ ਤਰਲੇ ਕੱਢੇ ਗਏ ਤੁਹਾਡੇ, ਤਰਲੇ ਕੱਢਣ ਦਾ ਮੁੱਖ ਕਾਰਨ ਕੀ ਸੀ ਫਿਰ?
ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਬੁਲਟ ਮੋਟਰਸਾਈਕਲ ਚਾਰ ਐਸ ਚੌਂਕ ਤੋਂ ਭਜਾ ਕੇ ਲੈ ਕੇ ਆਏ ਨੇ ਤੇ ਇਹਨਾਂ ਦਾ ਪਟਾਕੇ ਮਾਰਦੇ ਆ ਰਹੇ ਆ ਪਿੱਛੇ, ਤੇ ਇਹਨਾਂ ਨੇ ਰੋਕਿਆ ਨਹੀਂ ਹੈ। ਇਹਨਾਂ ਨੂੰ ਰੋਕਿਆ ਗਿਆ, ਇਹਨਾਂ ਨੇ ਰੋਕਿਆ ਨਹੀਂ ਆ। ਤੇ ਅਸੀਂ ਇੱਥੇ ਆ ਕੇ ਉਹਨਾਂ ਨੂੰ ਚੈੱਕ ਕੀਤਾ ਤੇ ਉਹਨਾਂ ਦੇ ਬੁਲਟ ਪਟਾਕੇ ਵੱਜ ਰਹੇ ਸੀ, ਤੇ ਅਸੀਂ ਉਹਨਾਂ ਨੂੰ ਨਾ ਉਹਨਾਂ ਨੇ ਕੋਈ ਕਾਗਜ਼ ਪੱਤਰ ਦਿਖਾਇਆ, ਉਹਨੂੰ ਉਹਨੂੰ ਉਹ ਮੋਟਰਸਾਈਕਲ ਅਸੀਂ ਬਾਉਂਡ ਕਰ ਦਿੱਤਾ ਗਿਆ।
ਉਹ ਕਾਗਜ਼ ਨਾ ਵਿਖਾਣ ਕਰਕੇ ਬਾਉਂਡ ਕੀਤਾ। ਤਾਂ ਜੀ ਬਿਲਕੁਲ ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਕੱਲ ਜਿਸ ਤਰੀਕੇ ਦੇ ਨਾਲ ਕਾਗਜ਼ ਨਾ ਦਿਖਾਣ ਕਰਕੇ ਜਿਹੜਾ ਇੱਕ ਬੁਲਟ ਮੋਟਰਸਾਈਕਲ ਬਾਉਂਡ ਕੀਤਾ, ਜਿਸ ਦੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤਾਂ ਉਹਦੇ ਨਾਲ ਨਾਲ ਸ਼ਹਿਰ ਦੇ ਵਿੱਚ ਸਖਤੀ ਦੀ ਗੱਲ ਕਰ ਲਈਏ ਤਾਂ ਕਾਫੀ ਜ਼ਿਆਦਾ ਸਖਤੀ ਵੀ ਜੋ ਹੁਣ ਪੁਲਿਸ ਅਧਿਕਾਰੀਆਂ ਵੱਲੋਂ ਕੀਤੀ ਗਈ ਹੈ। ਹਾਲਾਂਕਿ ਇਕੱਤੀ ਮਾਰਚ ਵੀ ਜ਼ਰੂਰ ਨੇੜੇ ਆ ਰਹੀ ਹੈ, ਤਾਂ ਇਕੱਤੀ ਮਾਰਚ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਸਖਤੀ ਜੋ ਸ਼ਹਿਰ ਦੇ ਵਿੱਚ ਹੁੰਦੀ ਹੈ। ਤਾਂ ਸਰ, ਜਿਹੜੀ ਸਖਤੀ ਕੀਤੀ ਜਾ ਰਹੀ ਹੈ, ਮੇਨ ਮੁੱਖ ਕਾਰਨ ਕੀ ਹੈ?
ਸਰ, ਅਸੀਂ ਕਿੰਨਾਂ ਦਾ ਚੈਕਿੰਗ ਕਰ ਰਹੇ ਹਾਂ ਜੀ। ਜਿਹੜਾ ਕੋਈ ਜੋ ਵੀ ਕੋਈ ਫੈਂਸ ਦੀ ਗਲਤੀ ਕਰਦਾ ਹੈ, ਉਸੇ ਦਾ ਚਲਾਨ ਕੀਤਾ ਜਾਂਦਾ ਹੈ।
ਅਗਰ ਕੋਈ ਕਾਗਜ਼ ਨਾ ਵਿਖਾਏਗਾ, ਉਹਦੀ ਗੱਡੀ ਬੌਂਡ ਕਰ ਦਿੱਤੀ ਜਾਏਗੀ?
ਜਿਹਦਾ ਜਿਹਦੇ ਜਿਹੜਾ ਆਦਮੀ ਕੋ ਕਾਗਜ਼ ਪੱਤਰ ਕੋਈ ਵੀ ਨਹੀਂ ਹੈ, ਉਹਦਾ ਵੈਰੀਫਾਈ ਕਰਕੇ ਉਹਨੂੰ ਬਾਉਂਡ ਕਰ ਦਿੱਤਾ ਜਾਏ।
ਤੇ ਉਹ ਜਿਹੜਾ ਕੱਲ੍ਹ ਵਾਲਾ ਲੜਕਾ ਸੀਗਾ, ਉਹ ਕਿੱਥੋਂ ਆ ਰਿਹਾ ਸੀਗਾ? ਅਹ ਪੜ੍ਹਾਈ ਕਰਕੇ ਆ ਰਿਹਾ ਸੀ, ਕੀ ਕਰਕੇ ਆ ਰਿਹਾ ਸੀਗਾ? ਅਹ ਕਿਉਂਕਿ ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਸਟੂਡੈਂਟ ਹੈ ਤੇ ਉਹਦਾ ਜਿਸ ਤਰੀਕੇ ਨਾਲ ਚਲਾਨ ਵੀ ਕੱਟਿਆ ਗਿਆ। ਤਾਂ ਹੁਣ ਵੀ ਤੁਸੀਂ ਵੇਖ ਸਕਦੇ ਹੋ ਕਿ ਇੱਕ ਬੁਲਟ ਚਾਲਕ ਨੂੰ ਜਿਹੜਾ ਇੱਥੇ ਫੇਰ ਰੋਕ ਲਿੱਤਾ ਗਿਆ। ਹਾਲਾਂਕਿ ਪੁਲਿਸ ਦਾ ਸਟਿੱਕਰ ਵੀ ਇਸ ਦੇ ਉੱਪਰ ਲੱਗਾ ਹੋਇਆ ਹੈ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦਾ ਸਟਿੱਕਰ ਵੀ ਲੱਗਾ ਹੋਇਆ ਜੀ ਇਸ ਤੇ। ਇਹ ਜਿਹੜਾ ਸਟਿੱਕਰ ਜਾਇਜ਼ ਆ?
ਡਾਕੂਮੈਂਟ ਦਿਖਾ ਦਿਓ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਸਖਤੀ ਨੂੰ ਲੈ ਕੇ ਜੋ ਸਖਤ ਹਦਾਇਤਾਂ ਵੀ ਜੋ ਆਲਾ ਅਧਿਕਾਰੀਆਂ ਵੱਲੋਂ ਦਿੱਤੀਆਂ ਗਈਆਂ ਨੇ, ਉਸ ਨੂੰ ਧਿਆਨ 'ਚ ਰੱਖਦੇ ਹੋਏ ਹੁਣ ਜਿਹੜਾ ਚੈਕਿੰਗ ਇੱਥੇ ਚੱਲ ਰਹੀ ਹੈ। ਤਾਂ ਇਹ ਵੇਖ ਸਕਦੇ ਹੋ ਕਿ ਪੁਲਿਸ ਦਾ ਸਟਿੱਕਰ ਵੀ ਜ਼ਰੂਰ ਇਸ ਮੋਟਰਸਾਈਕਲ ਦੇ ਉੱਤੇ ਲੱਗਾ, ਇਸ ਬੁਲਟ ਦੇ ਉੱਤੇ ਲੱਗਾ ਹੋਇਆ। ਤਾਂ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਕਾਰਵਾਈ ਫੇਰ ਵੀ ਇੱਥੇ ਕੀਤੀ ਜਾ ਰਹੀ ਹੈ। ਹਾਲਾਂਕਿ ਤਾਂ ਕਿ ਮੁਲਾਜ਼ਮ ਨੇ ਇਹਨਾਂ ਦੇ ਫਾਦਰ ਸਾਹਿਬ?
ਉਹ ਕਹਿੰਦੇ ਮੇਰੇ ਫਾਦਰ ਸਾਹਿਬ ਮੁਲਾਜ਼ਮ ਆ ਇਸ ਸਾਹਿਬ।
ਜੀ ਜੀ, ਤੁਹਾਡੇ ਫਾਦਰ ਸਾਹਿਬ ਮੁਲਾਜ਼ਮ ਨੇ? ਇਹਨਾਂ ਦਾ ਬੁਲਟ ਹੈ? ਬੁਲਟ ਤੁਹਾਡਾ ਕਿ ਇਹਨਾਂ ਦਾ?
ਮੇਰਾ ਬੁਲਟ ਹੈ।
ਤੁਹਾਡਾ ਬੁਲਟ ਹੈ?
ਹਾਂਜੀ।
ਫਾਦਰ ਸਾਹਿਬ ਮੁਲਾਜ਼ਮ ਨੇ?
ਮੁਲਾਜ਼ਮ ਨੇ।
ਨਾ ਜੀ, ਕਿੱਥੇ ਤੈਨਾਤ ਨੇ?
ਸਰਦਾਰ ਰਖਵਿੰਦਰ ਸਿੰਘ, ਡੀਸੀ ਆਫਿਸ।
ਡੀਸੀ ਆਫਿਸ ਤੈਨਾਤ ਨੇ।
ਹਾਂਜੀ।
ਤਾਂ ਜੀ ਤਾਂ ਜੀ ਬਿਲਕੁਲ ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਪਰ ਇਹ ਸਟਿੱਕਰ ਲਗਾਣੇ ਅਲਾਉਡ ਹੈਗੇ ਨੇ ਇਦਾਂ?
ਬਿਲਕੁਲ ਅਲਾਉਡ ਹੈ ਭਾਜੀ। ਆ ਸਾਰਿਆਂ
ਅਲਾਉਡ ਨੇ, ਅਲਾਉਡ ਨੇ ਸਰ ਸਟਿੱਕਰ ਲਾਉਣੇ?
ਨਹੀਂ ਸੀ, ਸਟicker ਨਹੀਂ ਅਲਾਉਡ।
ਤੁਹਾਡੇ ਲੱਗੇ ਹੋਣੇ ਸੰਦਾਂ ਤੇ।
ਇਹਨਾਂ ਨੂੰ ਇਹਨਾਂ ਨੂੰ ਲਵਾ ਦਿਓ, ਲਵਾ ਦਿਓ ਜੀ, ਇਹਨਾਂ ਨੂੰ ਸਟicker ਨੂੰ ਲਵਾ ਦਿਓ।
ਹਾਂਜੀ ਬਿਲਕੁਲ, ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਮੁਲਾਜ਼ਮਾਂ ਦੇ ਜਿਹੜੇ ਬੱਚੇ ਨੇ, ਉਹ ਕਹਿ ਰਹੇ ਨੇ ਕਿ ਸਟਿੱਕਰ ਅਲਾਉਡ ਨੇ। ਤਾਂ ਜੇਕਰ ਰੂਲ ਰੈਗੂਲੇਸ਼ਨ ਦੀ ਗੱਲ ਕਰੀ ਤਾਂ ਸਟਿੱਕਰ ਵੀਆਈਪੀ ਕਲਚਰ ਜਿਹੜਾ ਹੈਗਾ ਉਹ ਉਹ ਕਦੋਂ ਦਾ ਬੰਦ ਹੋਇਆ ਹੈ? ਤਾਂ ਇਹ ਤਸਵੀਰਾਂ ਤੁਹਾਡੇ ਨਾਲ ਨੋਵਲਟੀ ਚੌਂਕ ਤੋਂ ਸਾਂਝੀਆਂ ਕਰ ਰਹੇ ਹਾਂ। ਤਾਂ ਮੇਨ ਇਹ ਗੱਲ ਜ਼ਰੂਰ ਵੇਖਣ ਨੂੰ ਮਿਲਦੀ ਆ ਕਿ ਜ਼ਰੂਰ ਵੀਆਈਪੀ ਕਲਚਰ ਨੂੰ ਲੈ ਕੇ ਅਕਸਰ ਗੱਲਾਂ ਹੁੰਦੀਆਂ ਨੇ, ਪਰ ਹੁਣ ਹਾਲਾਤ ਇਹੋ ਜਿਹੇ ਬਣ ਚੁੱਕੇ ਨੇ ਸ਼੍ਰੀ amritsar ਸਾਹਿਬ ਦੇ ਵਿੱਚ ਕਿ ਅ, ਜਿਨ੍ਹਾਂ ਦੀ ਤਾਂ ਪਹੁੰਚ ਹੈਗੀ ਆ, ਉਹਨਾਂ ਵੱਲੋਂ ਰੂਲ ਵੀ ਤੋੜੇ ਜਾਂਦੇ ਨੇ, ਉਹਨਾਂ ਵੱਲੋਂ ਲਾਲ ਬੱਤੀ ਵੀ ਤੋੜੀ ਜਾਂਦੀ ਹੈ ਤੇ ਨਾਲ ਦੀ ਨਾਲ ਬਿਨਾਂ ਕਾਗਜ਼ ਹੁੰਦੇ ਵੀ ਜਿਹੜਾ ਆ ਪੁਲਿਸ ਦੇ ਨਾਲ ਖਹਿਮੋ ਖਹਿਮੀ ਹੁੰਦੇ ਦਿਖਾਈ ਦਿੰਦੇ ਨੇ। ਪਰ ਹੁਣ ਅ, ਪੁਲਿਸ ਵੀ ਕਿਤੇ ਨਾ ਕਿਤੇ ਕਾਰਵਾਈ ਕਰਦੀ ਦਿਖਾਈ ਦੇ ਰਹੀ ਹੈ। ਜਿਸ ਤਰੀਕੇ ਦੇ ਨਾਲ ਕੱਲ ਇੱਕ ਬੱਚੇ ਨੂੰ ਘੇਰ ਕੇ ਉਸ ਦਾ ਬੁਲਟ ਬਾਉਂਡ ਕੀਤਾ ਗਿਆ, ਤਾਂ ਉੱਥੇ ਦੂਸਰੀ ਤਰਫਾ ਇਹਨਾਂ ਬੱਚਿਆਂ ਦੀ ਵੀ ਗੱਲ ਕਰੀਏ ਜਿਹੜੇ ਮੁਲਾਜ਼ਮਾਂ ਦੇ ਬੱਚੇ ਨੇ, ਇਹਨਾਂ ਦੇ ਉੱਤੇ ਕੋਈ ਵੀ ਐਕਸ਼ਨ ਇਹਨਾਂ ਵੱਲੋਂ ਨਹੀਂ ਲਿੱਤਾ ਜਾਂਦਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।